ਹਾਂਜੀ ਕਿਸਾਨ ਵੀਰੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਤੇ ਜੁੜੇ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹ ਫੇਸਬੁੱਕ ਪੇਜ ਨੂੰ ਜਿਹੜਾ ਜ਼ਰੂਰ ਤੁਸੀਂ ਫੋਲੋ ਕਰ ਲਿਓ, ਤੇ ਜਿਹੜੇ ਵੀਰ YouTube channel ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਵੀ ਜੀ ਤੁਸੀਂ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਨਵੀਆਂ ਅਪਡੇਟ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਜਿੱਥੇ ਆਪਾਂ ਵਿਜ਼ਿਟ ਕੀਤੀ ਹੈ ਦੋਸਤੋ, ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਲੱਗਦਾ ਹੈ ਜੀ। ਬਿਲਕੁਲ ਪਿੰਡ ਤੁਸੀਂ ਵਿਜ਼ਿਟ ਕਰ ਸਕਦੇ ਹੋ। ਪਿੰਡ ਪਹੁੰਚ ਕੇ ਤੁਸੀਂ ਵੀਰ ਹੋਣਾ ਦੇ ਮੈਂ ਨੰਬਰ ਜਿਹੜੇ ਆ ਉਹ ਵੀ ਚੱਲਦੇ ਕਰ ਦਊਂਗਾ, ਅਤੇ ਨਾਮ ਵੀ ਆਪਾਂ ਬਾਈ ਹੋਰਾਂ ਦਾ ਜਿਹੜਾ ਉਹਨਾਂ ਦੇ ਕੋਲੋਂ ਪੁੱਛ ਲੈਂਦੇ ਹਾਂ। ਜਿਹੜੇ ਨਵੇਂ ਭੈਣ ਭਰਾ ਨੇ ਉਹ ਜਿਹੜੇ ਆ ਇੱਥੇ ਬੜੇ ਕੋ ਬਿਲਕੁਲ ਜਿਹੜਾ ਆਸਾਨ ਤਰੀਕੇ ਨਾਲ ਜਿਹੜੀ ਵਿਜ਼ਿਟ ਕਰ ਸਕਣ। ਚੱਲਦੇ ਆਪਾਂ ਭਾਜੀ ਹੋਣਾ ਕੋਲ ਪੁੱਛ ਲੈਂਦੇ ਹਾਂ ਕੀ ਨਾਮ ਹੈ ਉਹਨਾਂ ਦਾ ਅਤੇ ਕੀ ਜਿਹੜਾ ਇਹਨਾਂ ਪਸ਼ੂਆਂ ਦੀ ਡਿਟੇਲ ਹੈਗੀ ਆ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਭਾਈ, ਸਤਿ ਸ਼੍ਰੀ ਅਕਾਲ, ਆਪਕਾ welcome.
ਠੀਕ ਹੈ, ਹੋਰ ਭਾਜੀ ਠੀਕ ਠਾਕ ਸਿਹਤਾਂ?
ਹਾਂ, ਬਿਲਕੁਲ ਠੀਕ ਠਾਕ,
ਹੋਰ ਮਾਲ ਵਧੀਆ ਚੰਗਾ ਜੀ?
ਵਧੀਆ ਜੀ, ਵਧੀਆ, ਠੀਕ ਠਾਕ।
ਠੀਕ ਆ। ਅਤੇ ਇੱਕ ਭਾਜੀ ਆਪਣੇ ਭੈਣ ਭਰਾ ਜਿਹੜੇ ਨਵੇਂ ਜੁੜੇ ਉਹਨਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਮੇਰਾ ਬਲਜੀਤ ਸਿੰਘ, ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ, ਠੀਕ ਆ, ਠੀਕ ਆ। ਸੋ ਭਾਜੀ ਬਲਜੀਤ ਸਿੰਘ, ਅਭੀ ਆਪਣੇ ਜਿਹੜੇ ਵਪਾਰ ਦਾ ਵੀ ਆਪਾਂ ਕਰ ਕੁਰ ਲੈਂਦੇ ਹਾਂ ਕੰਮ ਨਾਲ, ਜਾਂ ਫਿਰ ਘਰ ਦੇ ਪਸ਼ੂ ਹੁੰਦੇ ਜ਼ਿਆਦਾਤਰ?
ਨਹੀਂ, ਘਰ ਦੇ ਪਾਊ, ਆਪਣਾ ਦੁੱਧ ਦਾ ਕੰਮ।
ਦੁੱਧ ਦਾ ਨਾ, ਡੇਅਰੀ ਦਾ ਦੋਸਤੋ ਜਿਹੜਾ ਕੰਮ ਆ ਜ਼ਿਆਦਾਤਰ ਦੁੱਧ ਦਾ ਕੰਮ ਹੈਗਾ, ਅਤੇ ਬਾਕੀ ਜਿਹੜਾ ਕੋਈ ਪ- ਪਸ਼ੂ ਬੱਤਰ ਲੱਗੇ, ਬਿਲਕੁਲ ਸੂਇਆ ਹੋਵੇ, ਨੇੜਾ ਹੋਵੇ, ਅਤੇ ਉਹ ਬਾਈ ਹੋਣੀ ਸੇਲ ਵੀ ਕਰ ਦਿੰਦੇ ਆ ਘਰ ਦੇ ਪਸ਼ੂਆਂ ਦੇ ਵਿੱਚੋਂ। ਅਤੇ ਭਾਜੀ ਬਲਜੀਤ ਸਿੰਘ ਹੋਣਾ ਤੋਂ ਆਪਾਂ ਇਸ ਜਿਹੜੀ ਝੋਟੀ ਦੀ ਆ ਡਿਟੇਲ ਪੁੱਛ ਲੈਂਦੇ ਆ। ਅਤੇ ਭਾਜੀ ਬਲਜੀਤ ਸਿੰਘ ਜੀ, ਇਹ ਝੋਟੀ ਕਿੰਨਵਾਂ ਸੂਆ ਸੂਈ ਹੈ ਜੀ?
ਇਹ ਦੂਸਰਾ ਸੂਆ ਸੂਈ ਆ, ਕੰਨੀ ਵਾਲਾ ਦੰਦ ਜੇ ਇਹਨੇ ਪੁੱਟਣਾ, ਛੇ ਦੰਦ ਮੂੰਹ ਮਤਲਬ ਕੰਨੀ ਵਾਲਾ ਦੰਦ ਇੱਕ ਪੁੱਟਿਆ, ਇੱਕ ਪੁੱਟਣਾ।
ਆ ਠੀਕ ਆ, ਇੱਕ ਪੁੱਟਣਾ ਹਨਾ, ਕੰਨੀ ਵਾਲੇ ਦੰਦ।
ਹਾਂਜੀ ਹਾਂਜੀ।
ਠੀਕ ਆ। ਸੋ ਦੋਸਤੋ, ਬਾਕੀ ਤੁਸੀਂ ਜਿਹੜਾ ਇੱਕ ਵਾਰੀ ਬੋਡੀ ਸਟਰਕਚਰ ਵੇਖੋਗੇ, ਮੈਂ ਜਿਹੜਾ ਇੱਕ ਬਿਆਨ ਕਰ ਦਿੰਦਾ ਵੀ ਕੱਦ ਕਾਠੀ ਵੇਖੋਗੇ, ਕੱਦ ਕਾਠੀ ਆ ਬਿਲਕੁਲ ਜਿਹੜੀਆਂ ਭਾਜੀ ਹੁਣਾਂ ਦੀਆਂ ਦੂਜੀਆਂ ਨੋਰਮਲ ਮੱਝਾਂ ਵੀ ਹਨ, ਬਿਲਕੁਲ ਕੱਦ ਕਾਠੀ ਇੱਕ ਬਰਾਬਰ ਮਿਲੇਗਾ, ਕਿਉਂਕਿ ਜਿਹੜੇ ਬਿਲਕੁਲ ਉੱਚੀ ਹਾਈਟ ਦੀਆਂ ਲੰਬੀਆਂ ਵੇਲਾਂ ਦੋਸਤੋ, ਕੱਦ ਕਾਠੀ ਬਹੁਤ ਐਕਸਟਰਾ ਆਰਡੀਨਰੀ ਜਿਹੜਾ ਕੱਦ ਕਾਠ ਇਹਨਾਂ ਝੋਟੀਆਂ ਦਾ ਹੈਗਾ। ਤਕਰੀਬਨ ਬਾਈ ਹੁਣੀ ਜਿਹੜੀ ਸਿਲੈਕਸ਼ਨ ਕਰਦੇ ਆ, ਸਿਲੈਕਟ ਕਰਦੇ ਆ ਚੀਜ਼, ਸਮੁੰਦਰ ਮੱਝਾਂ ਵੀ ਚਲੋ ਆਉਂਦੀਆਂ ਰਹਿੰਦੀਆਂ ਮੀਡੀਅਮ ਹਾਈਟ ਵਾਲੀਆਂ ਵੀ, ਪਰ ਜਿਹੜੀ ਇਹ ਝੋਟੀ ਹੈ ਬਹੁਤ ਉੱਚੇ ਲੰਬੇ ਕੱਦ ਕਾਠ ਵਾਲੀ ਹੈਗੀ ਆ। ਉਹ ਤੁਸੀਂ ਜਿਹੜਾ ਐਸਟੀਮੇਟ ਅੰਦਾਜ਼ਾ ਉਹ ਵੀਡੀਓ ਦੇ ਵਿੱਚ ਜ਼ਰੂਰ ਲਗਾ ਸਕਦੇ ਹੋ। ਤੇ ਭਾਜੀ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਸੂਈ ਨੂੰ ਇੱਕ ਮਹੀਨਾ ਪੂਰਾ ਹੋ ਗਿਆ ਕੰਪਲੀਟ।
ਆ ਮਹੀਨਾ ਹੋ ਗਿਆ। ਤੇ ਮਗਰ ਭਾਜੀ ਬੱਚਾ?
ਮਗਰ ਕਟਾ।
ਮਗਰ ਮੇਲ ਕਾਫ ਆ। ਹਾਂਜੀ। ਆ ਸੋ ਦੋਸਤੋ, ਮਗਰ ਮੇਲ ਕਾਫ ਆ, ਤੁਸੀਂ ਜ਼ਰੂਰ ਵੇਖ ਲਓ, ਬਿਲਕੁਲ ਬਲੈਕ ਹੈਗਾ, ਮਗਰੋਂ ਪੂਛ ਕੋਈ ਡੇਢ ਦੋ ਇੰਚ ਜਿਹੜੀ ਵਾਈਟ ਹੈਗੀ ਆ ਮੇਲ ਕਾਫ ਦੀ। ਤੇ ਇਹ ਭਾਜੀ ਬਾਕੀ ਝੋਟੀ ਦਾ ਕੀ ਰਿਕਾਰਡ ਰਿਹਾ ਹੈਗਾ ਜੀ ਪਹਿਲੇ ਸੂਬੇ ਦੀ ਜੇਕਰ ਆਪਾਂ ਗੱਲ ਕਰੀਏ?
ਪਹਿਲੇ ਸੂਏ ਵੀ ਇਹਨੇ ਮੰਨ ਲਓ ਬਾਰਾਂ ਲੀਟਰ ਦੁੱਧ ਠੰਡਾ ਸੀ, ਇਸ ਵਾਰ ਮੰਨ ਲਓ ਚੌਦਾਂ ਲੀਟਰ ਦੁੱਧ ਆ ਹੁਣ ਇਸ ਟਾਈਮ।
ਜੀ। ਇਸ ਟਾਈਮ ਚੌਦਾਂ ਲੀਟਰ ਦੀ ਚੁਆਈ ਹੈ ਜੀ?
ਹਾਂ, ਚੌਦਾਂ ਲੀਟਰ ਦੁੱਧ ਹੈ ਇਸ ਟਾਈਮ।
ਅੱਛਾ ਜੀ, ਅੱਛਾ।
ਸੋ
ਬਾਕੀ ਆਪਾਂ ਤੇਰਾਂ ਠੰਡੇ ਦੇਵਾਂਗੇ, ਉਸ ਤਰ੍ਹਾਂ ਚੌਦਾਂ ਲੀਟਰ ਆਪਾਂ ਤੇਰਾਂ ਦੱਸਾਂਗੇ।
ਵੈਸੇ ਚੌਦਾਂ ਲੀਟਰ ਝੱਗ ਵਾਲਾ ਕਹਿ ਲਓ, ਬਾਕੀ ਠੰਡਾ ਜਿਹੜਾ ਦੁੱਧ ਉਹ ਤੇਰਾਂ, ਆਪਾਂ ਤੇਰਾਂ ਹੀ ਦੇਵਾਂਗੇ।
ਜਿੱਦਾਂ ਮਰਜ਼ੀ ਚੌਦਾਂ ਲੀਟਰ ਆਪਾਂ ਤੇਰਾਂ ਦੇਵਾਂਗੇ, ਮੰਨ ਲਓ ਕਰਨਾ।
ਸੋ ਦੋਸਤੋ ਬਾਕੀ ਹੋ ਸਕਦਾ ਵੀ ਤਕਰੀਬਨ ਦੁੱਧ ਤੁਸੀਂ ਵੱਧ ਚੁਆਈ ਕਰ ਲਓ, ਬਾਕੀ ਚੌਦਾਂ ਬਾਈ ਹੋਰੀ ਕਹਿ ਰਹੇ ਨੇ ਵੀ ਚੌਦਾਂ ਲੀਟਰ ਜਿਹੜਾ ਮਿਲਕ ਹੈਗਾ, ਪਰ ਤੇਰਾਂ ਲੀਟਰ ਦੀ ਜਿਹੜੀ ਆਪਾਂ ਉਹ ਆਂਦੇ ਵੀ ਬਿਲਕੁਲ ਚੁਆਈ ਕਰਾ ਦਾਂਗੇ ਠੰਡੇ ਦੁੱਧ ਦੀ। ਬਾਕੀ ਅਡਰ ਦੀ ਕੁਆਲਿਟੀ ਹੈ, ਤੁਸੀਂ ਜ਼ਰੂਰ ਵੇਖ ਲਿਓ। ਤਕਰੀਬਨ ਜਿਹੜਾ ਸਮਾਂ ਦੋਸਤੋ ਸਾਢੇ ਗਿਆਰਾਂ ਵਜੇ ਦਾ ਮਾਰਨਿੰਗ ਦਾ ਜਿਹੜਾ ਹਜੇ ਸਮਾਂ ਹੈਗਾ, ਸੱਤ ਅਪ੍ਰੈਲ ਨੂੰ ਜਿਹੜੀ ਆਪਾਂ ਦੋਸਤੋ ਇਹ ਵੀਡੀਓ ਬਣਾ ਰਹੇ ਹਾਂ, ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਟਾਈਮ ਹੈਗਾ। ਅਤੇ ਭਾਜੀ ਬਲਜੀਤ ਸਿੰਘ ਜੀ, ਚੁਆਈ ਕਿੰਨੇ ਕੁ ਟਾਈਮ 'ਤੇ ਕੀਤੀ ਜਾਂਦੀ?
ਸਵੇਰੇ ਛੇ ਪੌਣੇ ਛੇ ਦਾ ਟਾਈਮ ਆ।
ਠੀਕ ਹੈ ਜੀ।
ਹਾਂਜੀ
ਵੈਸੇ ਨੋਰਮਲੀ ਆਪਣੀ ਜਿਹੜੀ ਪਸ਼ੂਆਂ ਦੀ ਧਾਰ ਇੰਨੇ ਕੁ ਟਾਈਮ 'ਤੇ ਕੱਢ ਲੈਂਦੇ ਹਾਂ।
ਹਾਂ, ਇੰਨੇ ਟਾਈਮ ਮੰਨ ਲਓ ਪੰਜ ਕੁ ਵਜੇ ਲੱਗੀਦਾ, ਸਾਢੇ ਪੰਜ ਤੇ ਸਾਢੇ ਛੇ ਵਜੇ ਤੱਕ।
ਠੀਕ ਹੈ ਭਾਜੀ,
ਸ਼ਾਮ ਨੂੰ ਵੀ ਇਹੀ ਟਾਈਮ ਸਾਢੇ ਪੰਜ ਵਜੇ।
ਠੀਕ ਹੈ। ਸੋ ਦੋਸਤੋ ਬਾਕੀ ਤੁਸੀਂ ਜਿਹੜਾ ਨਾ ਦੂਰੋਂ ਨੇੜਿਓਂ ਚੱਲ ਕੇ ਆਓ, ਚੁਆਈ ਜਿਹੜੀ ਆਪਣੇ ਹੱਥੀਂ ਜ਼ਰੂਰ ਕਰ ਸਕਦੇ ਹੋ, ਕਿਉਂਕਿ ਤੁਸੀਂ ਜਿਹੜੇ ਪੈਸੇ ਖਰਚ ਕਰਨੇ ਆ ਚੀਜ਼ ਦੇ ਉੱਪਰ, ਮਾਲਕ ਨੇ ਦੋਸਤੋ ਆਪਣੀ ਜਿਹੜੀ ਤਸੱਲੀ ਆ ਉਹ ਦੇਣੀ ਹੁੰਦੀ ਆ। ਜੋ ਚੁਆਈ ਮਾਲਕ ਕਰਦਾ ਉਹ ਜਿਹੜੀ ਆ ਤਸੱਲੀ ਜ਼ਰੂਰ ਆਪਣੀ ਕਰਵਾ ਦਿੰਦੇ ਨੇ।
ਨਹੀਂ ਨਹੀਂ ਆਉਂਦੀ ਉਸ ਤਰ੍ਹਾਂ ਕੁਛ ਨਹੀਂ ਆਉਂਦੀ,
ਅਤੇ ਹਾਂਜੀ, ਕੋਈ ਗੱਲ ਨਹੀਂ ਜੀ, ਆਹ ਲਓ।
ਉਸ ਤਰ੍ਹਾਂ ਕੁਛ ਨਹੀਂ ਆਉਂਦੀ, ਜਿੱਦਾਂ ਮਰਜ਼ੀ ਹਫ਼ਤਾ ਬੜਾ ਥੱਲੇ ਬਹਿ ਗੱਲ ਹੀ ਨਹੀਂ।
ਠੀਕ ਹੈ, ਬਿਲਕੁਲ।
ਪਾਣੀ ਗਾੜ ਢਾਈ ਤਿੰਨ ਕਿਲੋ ਗਾੜ ਅਗਲੀ ਮੰਨ ਲਓ,
ਅਗਲੇ ਥਣਾਂ ਦਾ ਦੁੱਧ ਦੀ ਤਿੰਨ ਕਿਲੋ ਦੀ ਗਾੜ ਹੈ।
ਤਿੰਨ ਪੌਣੇ ਤਿੰਨ ਕਿਲੋ ਦੁੱਧ ਅਗਲੇ ਸਾਲਾਂ ਦੀ ਗਾੜ।
ਆ ਠੀਕ ਹੈ। ਆ ਸੋ ਦੋਸਤੋ ਭਾਜੀ ਬਲਜੀਤ ਸਿੰਘ ਉਹਨਾਂ ਕਹਿ ਤਾ ਵੀ ਤਕਰੀਬਨ ਤਿੰਨ ਲੀਟਰ ਦੀ ਜਿਹੜੀ ਅਗਲੇ ਥਣਾਂ ਦੇ ਵਿੱਚੋਂ ਚਵਾ ਹੈਗਾ। ਅਤੇ ਬਾਕੀ ਜਿਹੜੀ ਦੋਸਤੋ ਤਸੱਲੀ ਆ ਉਹ ਘਰ ਪਹੁੰਚ ਕੇ ਹੀ ਹੁੰਦੀ ਆ। ਅਤੇ ਇੱਕ ਭਾਜੀ ਬਲਜੀਤ ਸਿੰਘ ਜੀ ਜਿਹੜੇ ਆਪਣੇ ਸੰਪਰਕ ਨੰਬਰ ਜ਼ਰੂਰ ਦੱਸ ਗਏ।
ਸੱਤ ਡਬਲ ਜ਼ੀਰੋ
ਹਾਂਜੀ,
ਪੈਂਹਠ ਅਠਾਨਵੇਂ ਪੰਜ ਸੌ ਤਰੇਹਠ।
ਠੀਕ ਹੈ ਜੀ। ਇਹ ਸੰਪਰਕ ਨੰਬਰ ਆਪਣੇ ਕੋਲ ਚੱਲਦੇ ਹੈ ਨਾ ਜੀ।
ਹਾਂਜੀ ਹਾਂਜੀ।
ਅਤੇ ਇੱਕ ਭਾਜੀ ਇਹਦਾ ਕੀ ਆਪਾਂ ਡਿਮਾਂਡ ਕੀ ਕਰਦੇ ਹਾਂ, ਮੁੱਲ ਕੀ ਕਰ ਰੱਖਿਆ ਹੋਇਆ ਜੀ?
ਡਿਮਾਂਡ ਵੀ ਜੋ ਮੰਗੀ, ਲੇਕਿਨ ਇੱਕ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ।
ਇੱਕ ਲੱਖ ਵੀਹ ਹਜ਼ਾਰ ਹੈ ਜੀ।
ਹਾਂਜੀ, ਇੱਕ ਲੱਖ ਵੀਹ ਹਜ਼ਾਰ ਰੁਪਇਆ।
ਠੀਕ ਹੈ ਜੀ। ਅਤੇ ਅੱਗੇ ਦੁੱਧ ਵਧਣ ਦੇ ਚਾਂਸ ਜਾਂ ਇਸ ਤੋਂ ਮਹੀਨਾ ਕਿਉਂਕਿ?
ਉਹ ਸੇਵਾ ਦੇ ਉੱਪਰ ਡਿਪੈਂਡ ਹੈ, ਦੁੱਧ ਅਜੇ ਵਧੂਗੇ ਜੇ ਇੱਕ ਮਹੀਨਾ ਹੋਇਆ ਦੁੱਧ ਤੇ, ਜੇ ਮੱਝ ਨੇ ਮੰਨ ਲਓ ਹੋਣੀ ਤੇ ਇੱਕ ਮਹੀਨੇ ਬਾਅਦ ਡੰਗਰ ਹੁੰਦਾ ਦੁੱਧ ਤੇ।
ਠੀਕ ਹੈ ਜੀ,
ਹਾਂ, ਪੰਦਰਾਂ ਕਿਲੋ ਤੱਕ ਮੈਂ ਐ ਮਜ਼ੇ ਨਾਲ ਪਹੁੰਚੂਗੀ ਸੇਵਾ ਤੇ, ਪੰਦਰਾਂ ਲੀਟਰ ਤੱਕ ਮਜ਼ੇ ਨਾਲ ਜਾਊ।
ਪੰਦਰਾਂ ਕਿੱਲੋ ਹੈ। ਠੀਕ ਹੈ। ਆਹ ਲੈ ਵੇਖੋ ਦੋਸਤੋ, ਬਾਕੀ ਦੋਸਤੋ ਜਿਹੜਾ ਸਾਡਾ ਕੰਮ ਜਿਹੜਾ ਮੋਸਟਲੀ ਤੁਹਾਨੂੰ ਪਤਾ ਵੀ ਜਿੱਦਾਂ ਵੀ ਵੀਡੀਓ ਰਿਕਾਰਡਿੰਗ ਦਾ ਹੁੰਦਾ, ਹਰ ਇੱਕ ਥਾਂ ਤੋਂ ਆਪਾਂ ਜਿਹੜਾ ਪਸ਼ੂ ਆ ਉਹ ਤੁਹਾਡੇ ਜਿਹੜਾ ਪੇਸ਼ ਕਰਨਾ ਹੁੰਦਾ ਦੋਸਤੋ।
ਬਾਕੀ ਮੂੰਹ ਆਏ ਮੂੰਹ ਦੀ ਪੋਲੀ ਜਦੋਂ ਮਰਜ਼ੀ ਆਵੇ, ਦੰਦ ਚੈੱਕ ਕਰ ਲਓ ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ ਆਵੇ। ਆਵੇ ਕੰਨੀ ਵਾਲਾ ਇੱਕ ਦੰਦ ਨਹੀਂ ਅਜੇ ਮੰਨ ਲਓ ਜੀ ਖੇੜਿਆ ਅਜੇ।
ਹਾਂਜੀ ਹਾਂਜੀ, ਕੰਨੀ ਵਾਲਾ ਜਿਹੜਾ ਦੋਸਤੋ ਦੰਦ ਆ ਇੱਕ ਖਿੜਿਆ ਹੋਇਆ ਤੇ ਇੱਕ ਹਜੇ ਹੈਗਾ, ਠੀਕ ਹੈ।
ਹਾਂ, ਇੱਕ ਦੰਦ ਅਜੇ ਮੰਨ ਲਓ ਖੇੜਿਆ ਹੁਣ।
ਤੇ ਇਹ ਸੀ ਦੋਸਤੋ ਭਾਜੀ ਬਲਜੀਤ ਸਿੰਘ ਹੋਣੀ, ਪਿੰਡ ਜਮਾਲਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਵਿਜ਼ਿਟ ਕਰਕੇ ਤੁਸੀਂ ਚੁਆਈ ਆ, ਤਸੱਲੀ ਆ ਆਪਣੀ ਮੌਕੇ ਦੀ ਦੋ ਡੰਗ ਦੀ ਜ਼ਰੂਰ ਕਰ ਸਕਦੇ ਹੋ। ਉਹ ਤੁਹਾਡੀ ਜ਼ਿੰਮੇਵਾਰੀ ਹੈ ਦੋਸਤੋ, ਰਿਸਪੋਂਸੀਬਿਲਟੀ ਤੁਹਾਡੀ ਹੈ ਚੀਜ਼ ਚੈੱਕ ਪਾਸ ਕਰਕੇ ਲੈ ਕੇ ਜਾਣੀ। ਬਾਕੀ ਮਾਲਕਾਂ ਦੀ ਫੁੱਲ ਤਸੱਲੀ ਆ ਆਪਦੇ ਵੱਲੋਂ ਮਿਲਕ ਜਿਹੜਾ ਦੋਸਤੋ ਤੁਹਾਨੂੰ ਬਿਲਕੁਲ ਜਿਹੜਾ ਮਿਣਤੀ ਦਾ ਉਹ ਮਨਾ ਕੇ ਇੱਥੋਂ ਤੋਰਨਗੇ। ਬਾਕੀ ਤਸੱਲੀ ਤੁਹਾਡੀ ਆਪਣੀ ਆ। ਤੇ ਭਾਜੀ ਨੂੰ ਆਪਾਂ ਖੋਲ ਕੇ ਮਾੜਾ ਵਿਖਾ ਦਈਏ ਬਾਹਰ ਕੱਢ ਕੇ।
ਆਹ ਵੇਖੋ ਦੋਸਤੋ, ਚੰਗੀ ਸੋਹਣੀ ਜਿਹੜੀ ਮਿਲਕ ਵੇਨ ਆ ਤੇ ਕਮਾਲ ਗਈ ਭਾਜੀ। ਸੋ ਦੋਸਤੋ, ਵਿਜ਼ਿਟ ਕਰਕੇ ਤੁਸੀਂ ਤਸੱਲੀ ਆਪਣੀ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।